ਅੰਮ੍ਰਿਤਸਰ ਰੂਰਲ ਪੁਲਿਸ ਨੇ ਅ, ਪਿਛਲੇ ਟਾਈਮ 'ਚ ਵੀ ਚੰਗਾ ਕੰਮ ਕੀਤਾ ਸੀ, ਜਦੋਂ ਤਕਰੀਬਨ ਤੇਈ ਕੇਜੀ ਹੈਰੋਇਨ ਰਿਕਵਰ ਹੋਈ ਸੀਗੀ। ਹੁਣ ਵੀ ਇਹਨਾਂ ਨੇ ਦੋ ਦਿਨ ਪਹਿਲੋਂ ਦੋ ਬੰਦੇ ਫੜੇ ਸੀਗੇ ਅ, ਘਰਿੰਡੇ ਥਾਣੇ ਦੇ ਵਿੱਚ। ਉਹਨਾਂ ਤੋਂ ਤਕਰੀਬਨ ਸਾਢੇ ਪੰਜ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ ਸੀ। ਉਹਨਾਂ ਦੀ ਇਨਵੈਸਟੀਗੇਸ਼ਨ ਤੇ ਵਧੀਆ ਕੰਮ ਕਰਦੇ ਹੋਏ ਕੱਲ੍ਹ ਦੋ ਹਵਾਲਾ ਆਪਰੇਟਿਵ ਫੜੇ ਆ। ਉਹਨਾਂ ਤੋਂ ਸਤਾਰਾਂ ਲੱਖ ਸੱਠ ਹਜ਼ਾਰ ਰੁਪਇਆ ਇੰਡੀਅਨ ਕਰੰਸੀ ਔਰ ਚਾਰ ਹਜ਼ਾਰ ਯੂ ਐਸ ਡਾਲਰ ਤੇ ਇੱਕ ਉਹਨਾਂ ਦਾ ਲੈਪਟਾਪ ਵੀ ਰਿਕਵਰ ਕੀਤਾ ਹੈ। ਸੋ ਕਾਫੀ ਇੰਪੋਰਟੈਂਟ ਹੋਰ ਵੀ ਸਾਨੂੰ ਉਹਨਾਂ ਤੋਂ ਕਲੂ ਲੱਭੇ ਆ, ਹੋਰ ਜਿਹੜੇ ਬੰਦੇ ਹਵਾਲਾ ਰੈਕੇਟ 'ਚ ਇਨਵੋਲਵਡ ਆ, ਹੋਰ ਕਿਹੜੇ ਸਮਗਲਰ ਜਿਹੜੇ ਹਵਾਲੇ ਰਾਹੀਂ ਪੈਸੇ ਭੇਜਦੇ ਆ, ਉਹਦੀ ਸਾਰੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ। ਔਰ ਇਹ ਲੋਕ ਆ ਜਿਹੜੇ ਇਸ ਇਲੀਗਲ ਗੰਦੇ ਧੰਦੇ ਨੂੰ ਇਹ ਬੜ੍ਹਾਵਾ ਦਿੰਦੇ ਆ ਜਦੋਂ ਪੈਸਿਆਂ ਦੀ ਇਹ ਟ੍ਰਾਂਜੈਕਸ਼ਨ ਹੁੰਦੀ ਆ। ਸੋ ਇਹ ਬਹੁਤ ਵਧੀਆ ਕੰਮ ਕੀਤਾ ਆ ਜਿਹੜਾ ਐਸਐਸਪੀ ਅੰਮ੍ਰਿਤਸਰ ਰੂਰਲ ਤੇ ਉਹਨਾਂ ਦੀ ਟੀਮ ਨੇ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਗਈ ਹੈ ਇੱਕ ਮਾਰਚ ਤੋਂ। ਸਾਰੇ ਪੰਜਾਬ ਦੇ ਵਿੱਚ ਹੀ ਨਸ਼ਿਆਂ ਦੇ ਖਿਲਾਫ ਬਹੁਤ ਜ਼ਿਆਦਾ ਕੰਮ ਹੋ ਰਿਹਾ ਆ ਔਰ ਬਾਰਡਰ ਰੇਂਜ ਦੇ ਵਿੱਚ ਹੀ ਜੋ ਕਿ ਆਨਰੇਬਲ ਸੀਐਮ ਸਾਹਿਬ ਤੇ ਆਨਰੇਬਲ ਡੀਜੀ ਸਾਹਿਬ ਵੱਲੋਂ ਮੁਹਿੰਮ ਚਲਾਈ ਗਈ ਸੀਗੀ, ਅਸੀਂ ਤਕਰੀਬਨ ਪੰਦਰਾਂ ਦਿਨਾਂ ਦੇ ਵਿੱਚ ਹੀ ਤਿੰਨ ਸੌ ਸੈਂਤੀ ਬੰਦੇ ਅਸੀਂ ਅਰੈਸਟ ਕੀਤੇ ਆ ਸਿਰਫ ਮਾਰਚ ਇੱਕ ਤੋਂ ਲੈ ਕੇ ਹੁਣ ਤੱਕ, ਔਰ ਇੱਕ ਸੌ ਬਾਨਵੇਂ ਕੇਸਿਸ ਐਨਡੀਪੀਐਸ ਐਕਟ ਦੇ ਅਸੀਂ ਰਜਿਸਟਰ ਕੀਤੇ ਆ, ਜਿਨ੍ਹਾਂ 'ਚ ਤਕਰੀਬਨ ਇਕਤਾਲੀ ਕੇਜੀ ਹੈਰੋਇਨ ਰਿਕਵਰ ਹੋਈ ਆ, ਜੇ ਆਪਾਂ ਸਾਰੀ ਬਾਰਡਰ ਰੇਂਜ ਦੀ ਗੱਲ ਕਰੀਏ, ਔਰ ਇੱਕ ਕੇਜੀ ਆਈਸ ਵੀ ਰਿਕਵਰ ਕੀਤੀ ਗਈ ਆ। ਔਰ ਇਹ ਸਤਾਰਾਂ ਲੱਖ ਸੱਠ ਹਜ਼ਾਰ ਰੁਪਇਆ ਇਨਕਲੂਡ ਕਰਕੇ ਟੋਟਲ ਹੁਣ ਤੱਕ ਛੱਬੀ ਲੱਖ ਰੁਪਇਆ ਅਸੀਂ ਰਿਕਵਰ ਕਰ ਚੁੱਕੇ ਆ। ਇਹਦੇ ਤੋਂ ਇਹਦੇ ਤੋਂ ਇਲਾਵਾ ਉਹਨਾਂ ਦੇ ਮੋਟਰਸਾਈਕਲ, ਉਹਨਾਂ ਦੀਆਂ ਕਾਰਾਂ, ਉਹ ਵੀ ਅਸੀਂ ਰਿਕਵਰ ਕੀਤੀਆਂ ਆ। ਔਰ ਅਸੀਂ ਕਾਫੀ ਜਿਹੜੇ ਕਿ ਡਰੱਗ ਤੋਂ ਇਹਨਾਂ ਨੇ ਡਰੱਗ ਮਨੀ ਯੂਜ਼ ਕਰਕੇ ਸਮਗਲਰਸ ਨੇ ਘਰ ਬਣਾਏ ਆ ਔਰ ਜਿਹੜੇ ਕਿ ਇਹਨਾਂ ਨੇ ਗਲਤ ਤਰੀਕੇ ਨਾਲ ਘਰ ਬਣੇ ਆ, ਉਹ ਵੀ ਅਸੀਂ ਬਾਰਡਰ ਰੇਂਜ ਦੇ ਵਿੱਚ ਕਾਫੀ ਪ੍ਰਾਪਰਟੀਆਂ ਆਇਡੈਂਟੀਫਾਈ ਕਰ ਚੁੱਕੇ ਆ। ਔਰ ਇੱਕ ਲੀਗਲ ਪ੍ਰੋਸੈਸ ਜੋ ਹੁੰਦਾ ਆ ਆਫਟਰ, ਉਹ ਸਾਰਾ ਲੀਗਲ ਪ੍ਰੋਸੈਸ ਅਡਾਪਟ ਕਰਕੇ ਤੇ ਉਹਨਾਂ ਖਿਲਾਫ ਵੀ ਅਸੀਂ ਸਖਤ ਐਕਸ਼ਨ ਲਵਾਂਗੇ। ਜੋ ਡਿਮੋਲੀਸ਼ਨ ਡਰਾਈਵ ਚੱਲ ਰਹੀ ਆ, after following the proper law procedure, ਅਸੀਂ ਉਹ ਵੀ ਉੱਥੇ ਚਲਾਵਾਂਗੇ। ਸੋ ਇਹ ਸਾਡਾ ਡਰੱਗਸ ਦਾ ਸੀਗਾ ਜਿਹੜਾ ਕਿ ਮੇਨ ਇੱਥੇ ਐਕਸ਼ਨ ਹੋਇਆ ਸੀ।
ਸਰ, ਇਹ ਜਿਹੜਾ ਪੈਸਾ ਕਿਵੇਂ ਅਹ, ਹਵਾਲਾ ਕਿਵੇਂ ਚਲਾਉਂਦੇ ਸੀ? ਕਿਉਂਕਿ ਬਹੁਤ ਵੱਡੀ ਅਮਾਉਂਟ ਹੈ, ਇਹ ਕਿਵੇਂ ਟ੍ਰੇਡ ਕਰਦੇ ਸੀ ਸਰ?
ਨਹੀਂ, ਇਹ ਇਹ ਵੀ ਅਮਾਉਂਟ ਵੱਡੀ ਆ, ਪਰ ਮੈਂ ਤੁਹਾਨੂੰ ਇੱਥੇ ਵੀ ਦੱਸਣਾ ਚਾਹੂੰਗਾ ਕਿ ਅਸੀਂ ਇਹਦੇ ਤੋਂ ਇਲਾਵਾ ਵੀ ਇਸੇ ਮੋਡਿਊਲ ਤੋਂ ਹੋਰ ਵੀ ਰਿਕਵਰੀ ਹੋਣ ਦੀ ਸਾਨੂੰ ਕਾਫੀ ਉਮੀਦ ਆ ਔਰ ਹੋਰ ਵੀ ਜਿਹੜੇ ਮੇਨ ਬੰਦੇ ਇਹਦੇ ਵਿੱਚ ਇਨਵੋਲਵਡ ਆ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ, ਉਹਨਾਂ ਦੇ ਖਿਲਾਫ ਵੀ ਸਾਡਾ ਇਹ ਐਕਸ਼ਨ ਸਾਡਾ ਚੱਲ ਰਿਹਾ ਜੀ।
ਸਰ, ਇਹ ਤਸਕਰਾਂ ਦੇ ਪੈਸੇ ਇਹ ਤਸਕਰਾਂ ਦੇ ਪੈਸੇ ਹੀ ਬਾਕੀ?
ਸੋ ਜਿਹੜਾ ਜਿਹੜਾ ਦੇਖੋ, ਹਰ ਤਰ੍ਹਾਂ ਦਾ ਜੋ ਕਿ ਹੁਣ ਤੱਕ ਇਨਵੈਸਟੀਗੇਸ਼ਨ ਚ ਆਈ ਆ, ਤੇ ਜਿਹੜੇ ਡਰੱਗ ਡੀਲਰਸ ਆ ਇਹਨਾਂ ਦਾ ਵੀ, ਔਰ ਇੱਥੋਂ ਤੱਕ ਕਿ ਇਹ ਜਿਹੜਾ ਇਲੀਗਲ ਕੋਈ ਆਰਮਸ ਵੀ ਆਉਂਦੇ ਸੀਗੇ, ਉਹਨਾਂ ਦੇ ਵੀ ਇਹ ਪੈਸੇ ਅੱਗੇ ਟ੍ਰਾਂਸਫਰ ਕਰਦੇ ਸੀ। ਔਰ ਜਿਹੜਾ ਇਹਨਾਂ ਦਾ ਪ੍ਰੋਪਰ ਜਿਹੜਾ ਪ੍ਰੋਸੀਜਰ ਆ, ਉਹ ਸਾਰਾ ਅਸੀਂ ਆਇਡੈਂਟੀਫਾਈ ਕਰ ਲਿਆ ਆ। ਮੈਂ ਹੁਣ ਉਹਦੀ ਡਿਟੇਲਸ ਨਹੀਂ ਤੁਹਾਨੂੰ ਮੈਂ ਦੱਸੂੰਗਾ ਇਸ ਵੇਲੇ, ਕਿਉਂਕਿ ਸਾਡਾ ਉਹ ਆਪਰੇਸ਼ਨ ਚੱਲ ਰਿਹਾ ਹੈ, ਇਹ ਕੱਲ੍ਹ ਦਾ ਹੀ ਆ, ਪਰ ਬਹੁਤ ਛੇਤੀ ਅਸੀਂ ਤੁਹਾਨੂੰ ਇਹਦੇ 'ਚ ਹੋਰ ਵੱਡੀ ਰਿਕਵਰੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ।
ਕੋਈ ਬਿਜ਼ਨਸਮੈਨ ਵੀ ਜੁੜੇ ਜਾਂ ਕੋਈ ਬਿਜ਼ਨਸਮੈਨ ਜੁੜੇ ਜਾਂ ਇੰਪੋਰਟ ਐਕਸਪੋਰਟ ਕਰਨ ਵਾਲੇ ਕੋਈ?
ਕਿੰਨੇ ਸਮੇਂ ਤੋਂ ਸਰ ਐਕਟਿਵ
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਕਿ ਸਰਟਨਲੀ ਅਸੀਂ ਬਾਈ ਨੇਮ ਸਾਡੇ ਕੋਲ ਬੰਦੇ ਆਇਡੈਂਟੀਫਾਈ ਹੋ ਚੁੱਕੇ ਆ, ਪਰ ਮੈਂ ਉਹਨਾਂ ਦੀ ਡਿਟੇਲ ਤੁਹਾਨੂੰ ਉਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਹੀ ਮੈਂ ਤੁਹਾਨੂੰ ਦੱਸੂਗਾ ਜੀ।
ਅੱਛਾ ਸਰ, ਲੋਕ ਸਰ ਹੁਣ ਹੁਣ ਤੱਕ ਇਸ ਮੋਡਿਊਲ 'ਚ ਕਿੰਨੇ ਲੋਕ ਗ੍ਰਿਫਤਾਰ ਹੋ ਚੁੱਕੇ ਜੀ?
ਸਰ, ਇਹ ਅਮਾਉਂਟ ਵੱਧ
ਹੁਣ ਤੱਕ ਇਸ ਮੋਡਿਊਲ 'ਚ ਅਸੀਂ ਜਿਹੜੇ ਦੋ ਪਹਿਲੋਂ ਸੀਗੇ ਜਿਹੜੇ ਡਰੱਗ ਡੀਲਰ ਸੀਗੇ, ਉਸ ਤੋਂ ਬਾਅਦ ਦੋ ਬੰਦੇ ਅਰੈਸਟ ਕਰ ਲਏ ਹੋਏ ਸੀ।
ਕਿੰਨੇ ਸਮੇਂ ਤੋਂ ਸਰ ਐਕਟਿਵ ਸੀਗੇ ਜਿਹੜੇ ਇਹ ਹਵਾਲਾ?
ਇਹ ਇਹ ਕਾਫੀ ਦੇਰ ਤੋਂ ਚੱਲ ਰਿਹਾ ਸੀ ਇਹਨਾਂ ਦਾ ਸਿਸਟਮ, ਔਰ ਜਿੱਦਾਂ ਕਿ ਅਸੀਂ ਤੁਹਾਨੂੰ ਦੱਸਿਆ, ਟੈਕਨੀਕਲੀ ਵੀ ਸਾਨੂੰ ਕਾਫੀ ਕੁਛ ਇਹਨਾਂ ਦੇ ਲੈਪਟਾਪ ਤੋਂ ਵੀ ਸਾਨੂੰ ਕਾਫੀ ਇਹਨਾਂ ਦਾ ਡਾਟਾ ਰਿਕਵਰ ਹੋਇਆ ਆ, ਔਰ ਔਰ ਚੰਗਾ ਤੁਸੀਂ ਰਿਜ਼ਲਟ ਦੇਖੋਗੇ ਔਰ ਚੰਗੀਆਂ ਮੇਨ ਫਿਸ਼ਿਸ ਜਿਹੜੀਆਂ ਹੈ, ਜਿਹੜੇ ਇਹਦੇ ਵਿੱਚ ਧੰਦਾ ਕਰਦੀਆਂ ਆ। ਹੁਣ ਜਿਹੜਾ ਇਹ ਡਰੱਗ ਡੀਲਰ ਸੀ, ਇਕੱਲੇ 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 ਸਿਰਫ ਇਸ ਮੋਡਿਊਲ ਨਾਲ ਨਹੀਂ ਸੀ ਉਹ ਹੈਗਾ, ਉਹਨਾਂ ਦਾ ਹੋਰ ਵੀ ਮੋਡਿਊਲ ਨਾਲ ਸੀਗਾ, ਉਹ ਵੀ ਸਾਰੇ ਨੰਗੇ ਹੋ ਗਏ ਆ। ਔਰ ਅੱਗੇ ਜਿਹੜੇ ਇਹਨਾਂ ਦੇ ਹੋਰ ਜਿਸ ਜ਼ਰੀਏ ਕਰਦੇ ਸੀਗੇ, ਉਹ ਸਾਰਾ ਕੁਝ ਸਾਡਾ ਆਪਰੇਸ਼ਨ ਉਹ ਚੱਲ ਪਿਆ ਜੀ।
ਸਰ, ਕਿਹੜੀ ਕੰਟਰੀ ਪੈਸਾ ਭੇਜਦੇ ਸੀ, ਕੁਝ ਗੱਲ ਸਾਹਮਣੇ ਆਈ?
ਅਸੀਂ ਅਸੀਂ ਦੇਖੋ, ਇਹ ਸਰਟਨਲੀ ਅਕ੍ਰੋਸ ਦਾ ਬਾਰਡਰ ਤਾਂ ਜਾਂਦਾ ਹੀ ਆ ਪਾਕਿਸਤਾਨ ਜਿੱਥੇ ਹੈ, ਔਰ ਜਿਹੜਾ ਫਾਈਨਲ ਰੂਟ ਹੋਰ ਕਿੱਥੋਂ ਕਿੱਥੋਂ ਦੀ ਜਾ ਰਿਹਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਹੁਣ ਉਹ ਡਿਟੇਲਸ ਨਹੀਂ ਤੁਹਾਨੂੰ ਮੈਂ ਦੱਸੂੰਗਾ। ਅਸੀਂ ਕਾਫੀ ਇਨਫੋਰਮੇਸ਼ਨ ਦੂਜੇ ਡਿਸਟ੍ਰਿਕਸ ਨਾਲ ਵੀ ਸਾਰੀਆਂ ਸ਼ੇਅਰ ਹੋ ਗਈ ਆ ਔਰ ਇਹਦੇ 'ਤੇ ਫੁੱਲ ਫਲੈਜਡ ਅਸੀਂ ਇਹਦੇ 'ਚ ਆਪਰੇਸ਼ਨ ਅਸੀਂ ਚਲਾਇਆ ਹੋਇਆ ਜੀ।
ਇਹਨਾਂ ਬੰਦੇ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਕੋਈ?
ਕਿਹਨਾਂ ਦਾ ਜੀ?
ਇਹ ਜਿਹੜੇ ਦੋ ਬੰਦੇ ਹਵਾਲਾ ਵਾਲੇ।
ਜਿਹੜੇ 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 ਦੋ ਹਵਾਲੇ ਵਾਲੇ ਫੜੇ, ਇਹਨਾਂ ਦੇ ਨਹੀਂ ਕੋਈ ਖਿਲਾਫ ਹੈ।
ਸਰ, ਇਹ ਕੰਮ ਕੀ ਕਰਦੇ ਨੇ ਦੋ ਹਵਾਲਾ ਆਪਰੇਟਰ ਉਸ ਤੋਂ ਇਲਾਵਾ?
ਕੰਮ ਕੰਮ ਇਹੀ ਹੈ ਜੀ, ਇਹਨਾਂ ਦਾ ਮੇਨ ਕੰਮ ਤਾਂ ਇਹੀ ਹੈ।
ਬਸ ਹੋਰ ਕੋਈ ਮਤਲਬ ਬਿਜ਼ਨਸ ਵਗੈਰਾ ਕੁਛ ਨਹੀਂ ਹੈ?
ਨਹੀਂ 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 ਨਹੀਂ,
ਸਰ, ਅਮਾਉਂਟ ਜ਼ਿਆਦਾ ਹੋ ਸਕਦੀ ਜਿਸ ਤਰ੍ਹਾਂ ਤੁਸੀਂ ਦੱਸਿਆ?
ਸਰਟਨਲੀ ਜੀ, ਸਰਟਨਲੀ ਜ਼ਿਆਦਾ ਹੋ ਸਕਦੀ ਹੈ। ਅਸੀਂ ਉੱਤੇ ਕੰਮ ਕਰ ਰਹੇ ਹਾਂ ਔਰ ਜਿੰਨੇ ਕੁ ਵੀ ਸਾਨੂੰ ਇਹਦੇ ਬਾਰੇ ਹੁਣ ਤੱਕ ਕਲੂਜ਼ ਮਿਲੇ ਆ, ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਹੋਰ ਵੀ ਇਹ 'ਤੇ ਰਿਕਵਰੀ ਕਰ ਸਕੀਏ, ਰਿਕਵਰੀ ਕਰਨ 'ਚ ਕਾਮਯਾਬ।
ਸਰ, ਕਿੰਨਾ ਔਖਾ ਹੁੰਦਾ ਇਸ ਤਰ੍ਹਾਂ ਦੀ ਕੇਸ ਨੂੰ ਕ੍ਰੈਕ ਕਰਨਾ, ਕਿਉਂਕਿ ਕਾਫੀ ਅਮ, ਪੈਸਾ ਇਨਵੋਲਵਡ ਹੈ ਔਰ ਕਈ ਕੰਟਰੀਆਂ, ਔਰ ਸਰ ਤੁਸੀਂ ਕਿਹਾ ਪੂਰੇ ਪੰਜਾਬ ਦੇ ਲੋਕ ਇਨਵੋਲਵ ਨੇ ਇਸ ਕਈ।
ਨਹੀਂ, ਮੈਂ ਤੁਹਾਨੂੰ ਪੂਰੇ ਪੰਜਾਬ ਦੇ ਨਹੀਂ ਦੱਸਿਆ, ਮੈਂ ਕਿਹਾ ਜਿੱਥੇ ਵੀ ਹੋਰ ਹੋਰ ਡਿਸਟ੍ਰਿਕਸ ਦੀ ਵੀ ਅਸੀਂ ਹੈਲਪ ਲੈ ਰਹੇ ਹਾਂ, ਜਿੱਥੇ ਜਿੱਥੇ ਵੀ ਕੋਈ ਬੰਦਾ ਸਾਹਮਣੇ ਆਇਆ, ਅਸੀਂ ਕੰਸਰਨ ਡਿਸਟ੍ਰਿਕਸ ਦੀ ਵੀ ਹੈਲਪ ਲੈ ਰਹੇ ਹਾਂ।
ਤੁਹਾਨੂੰ ਮੈਂ ਪਹਿਲਾਂ ਦੱਸਿਆ ਜੀ ਕਿ ਪੰਜਾਬ ਸਰਕਾਰ ਦੀ ਮਾਨਯੋਗ ਸੀਐਮ ਸਾਹਿਬ ਦੇ ਤਹਿਤ ਇੱਕ ਜਿਹੜੀ ਮੁਹਿੰਮ ਚਲਾਈ ਗਈ ਆ, ਤੁਸੀਂ ਉਹਦਾ ਰਿਜ਼ਲਟ ਇਕੱਲਾ ਬਾਰਡਰ ਰੇਂਜ ਅੰਮ੍ਰਿਤਸਰ 'ਚ ਨਹੀਂ, ਸਾਰੇ ਪੰਜਾਬ 'ਚ ਹੀ ਆਪਾਂ ਦੇਖ ਰਹੇ ਹਾਂ ਔਰ ਸਾਰੇ ਪਬਲਿਕ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰ ਰਹੀ ਆ ਔਰ ਇਹਦੇ ਇਹਦੇ ਰਿਜ਼ਲਟ ਵੀ ਸਾਡੇ ਸਾਹਮਣੇ ਆ। ਉਹ ਸਾਰਾ ਕੁਝ ਪਬਲਿਕ ਦੀ ਸਪੋਰਟ ਨਾਲ ਹੀ ਹੋ ਰਿਹਾ। ਜਦੋਂ ਪੁਲਿਸ ਕੰਮ ਕਰ ਰਹੀ ਆ, ਸਾਨੂੰ ਇਨਫੋਰਮੇਸ਼ਨਸ ਵੀ ਹੋਰ ਆ ਰਹੀਆਂ ਆ ਤੇ ਪਬਲਿਕ ਦੀ ਸਪੋਰਟ ਨਾਲ ਹੀ ਅਸੀਂ ਇੱਦਾਂ ਦੀਆਂ ਬਿਗ ਫਿਸ਼ਿਜ਼ ਨੂੰ ਅਰੈਸਟ ਕਰਨ 'ਚ ਕਾਮਯਾਬ ਹੋ ਰਹੇ ਹਾਂ।
ਸਰ, ਗ੍ਰੇਨੇਡ ਅਟੈਕਸ ਜਿਹੜੇ ਲਗਾਤਾਰ ਹੋ ਰਹੇ ਨੇ, ਉਦੋਂ ਅਟੈਕ ਹੋ ਗਿਆ, ਅਹ, ਪਰਸੋਂ ਮੰਦਰ ਤੇ ਹੋ ਗਿਆ ਅਟੈਕ ਸਰ, ਕੋਈ ਉਹਦੇ ਬਾਰੇ ਕੋਈ?
ਦੇਖੋ, ਗ੍ਰਨੇਡ ਅਟੈਕਸ ਜਿੰਨੇ ਵੀ ਕੱਲ੍ਹ ਤੋਂ ਪਹਿਲੋਂ ਹੋਏ ਆ, ਹੰਡਰਡ ਪਰਸੈਂਟ ਸਾਰੇ ਉਹਦੇ 'ਚ ਮੁਲਜ਼ਮ ਫੜੇ ਗਏ ਆ। ਕੁਛ ਇਨਕਾਊਂਟਰ 'ਚ ਵੀ ਮਾਰੇ ਗਏ ਆ, ਕੁਛ ਇਨਕਾਊਂਟਰ 'ਚ ਜ਼ਖਮੀ ਵੀ ਹੋਏ ਆ, even out of states we encounter ਹੋਏ ਆ। ਔਰ ਪੰਜਾਬ ਪੁਲਿਸ ਇਹਨੂੰ ਪੂਰਾ ਤੁਹਾਨੂੰ ਯਕੀਨ ਦਿਵਾਉਂਦੀ ਆ ਕਿ ਪੰਜਾਬ ਪੁਲਿਸ ਹਰ ਤਰੀਕੇ ਨਾਲ ਪੰਜਾਬ ਦੇ ਮਾਹੌਲ ਨੂੰ ਖਰਾਬ ਨਹੀਂ ਹੋਣ ਦਊਗੀ। ਔਰ ਜਿਹੜਾ ਕਿਉਂਕਿ ਇਸ ਨੂੰ ਸੀਪੀ ਸਾਹਿਬ ਦੇਖ ਰਹੇ ਆ, ਇੱਥੇ ਵੀ ਕਾਫੀ ਉਹਨਾਂ ਨੂੰ ਚੰਗੇ ਕਲੂ ਮਿਲੇ ਔਰ ਬਹੁਤ ਛੇਤੀ ਅੰਮ੍ਰਿਤਸਰ ਪੁਲਿਸ ਵੱਲੋਂ ਇਹ ਵੀ ਕਰੈਕ ਕਰ ਦਿੱਤਾ ਜਾਊਗਾ ਜੀ।